ਵੇਈਂ ਦੀ ਸਫਾਈ ਕਰਦਿਆਂ ਅਤੇ ਇਸ ਦੇ ਕੰਢਿਆਂ ਨੂੰ ਪੱਕਾ ਕਰਦਿਆਂ ਸਵਾਲ ਵੇਈਂ ਵਿੱਚ ਪੈਂਦੇ ਗੰਦੇ ਪਾਣੀਆਂ ਦਾ ਆਇਆ। ਪਿੰਡਾਂ ਸ਼ਹਿਰਾਂ ਦੇ ਸੀਵਰੇਜ ਅਤੇ ਫੈਕਟਰੀਆਂ ਦਾ ਰਸਾਇਣਿਕ ਪਾਣੀ ਵੇਈਂ ਵਿੱਚ ਪੈਂਦਾ ਹੈ। ਇਹਨਾਂ ਪਾਣੀਆਂ ਨੂੰ ਬੰਦ ਕਰਨ ਲਈ ਜਾਗਰੂਕਤਾ ਮੁਹਿੰਮ ਸ਼ੁਰੂ ਕੀਤੀ ਗਈ। ਇਸ਼ਤਿਹਾਰਾਂ, ਵਿਅਕਤੀਗਤ ਸੰਪਰਕਾਂ ਅਤੇ ਸਪੀਕਰਾਂ ਰਾਹੀਂ ਜਾਗਰੂਕਤਾ ਮੁਹਿੰਮ ਚਲਾਈ ਗਈ। ਇਹਨਾਂ ਪਾਣੀਆਂ ਨੂੰ ਬੰਦ ਕਰਨ ਦੀ ਮੁਹਿੰਮ ਸ਼ੁਰੂ ਕਰਨ ਦਾ ਦਿਨ ਉਨੱਤੀ ਮਾਰਚ ਦੋ ਹਜ਼ਾਰ ਤਿੰਨ ਨੂੰ ਮਿੱਥਿਆ ਗਿਆ। ਮੁਹਿੰਮ ਸ਼ੁਰੂ ਕਰਨ ਤੋਂ ਇੱਕ ਦਿਨ ਪਹਿਲਾਂ ਪ੍ਰਚਾਰ ਜ਼ੋਰਾਂ ਉੱਤੇ ਹੈ।
ਆਮਦਨ ਸਾਡੇ ਪਿੰਡ ਨੂੰ ਕੋਈ ਨਹੀਂ ਜੀ, ਜੇ ਸਰਕਾਰ ਸਹਿਯੋਗ ਦੇਊ ਜਾਂ ਸੰਦ ਸਹਿਯੋਗ ਦੇਊ ਫਿਰ ਕੰਮ ਸਿਰੇ ਨੇਪਰੇ ਚੜੂਗਾ, ਇਹ ਉੱਦਾਂ ਨਹੀਂ ਚੜ੍ਹ ਸਕਦਾ।
ਤੁਸੀਂ
ਹਾਂ ਮਹਾਂਪੁਰਸ਼ੋ, ਜਰਾ ਦੱਸੋ, ਹੁਕਮ ਕਰੋ, ਤੁਹਾਡੀ ਕੀ ਸੇਵਾ ਕਰ ਸਕਦੇ?
ਪਹਿਲਾਂ ਤਾਂ ਜੀ ਤੁਹਾਨੂੰ ਬਹੁਤ ਬਹੁਤ ਜੀ ਆਇਆਂ ਨੂੰ ਇੱਥੇ ਹਾਂਜੀ ਨਗਰ ਵੱਲੋਂ।
ਵਾਹ ਜੀ ਵਾਹ। ਦੱਸੋ ਕੀ ਸਮੱਸਿਆ?
ਪਾਣੀ ਹੁਣ ਅੱਗੇ ਜਾਂਦਾ ਨਦੀ ਨੂੰ, ਉਹ ਤਾਂ ਹੋ ਗਿਆ ਬੰਦ।
ਹਾਂ,
ਹਾਂਜੀ, ਹੁਣ ਜਿੱਦਣ ਨੂੰ ਪਾਉਣਾ ਨਾਲੀਆਂ ਤਿੰਨ ਚਾਰ ਲਾਉਣਾ।
ਜਿਹੜਾ ਵੇਈ ਚ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਇਹ ਚੀਜ਼ ਨੂੰ ਸਵੀਕਾਰ ਕੀਤਾ ਵੀ ਵੇਈ ਵਿੱਚ ਪਾਣੀ ਨਹੀਂ ਪੈਣਾ ਚਾਹੀਦਾ। ਚਾਹੀਦਾ ਕਿ ਨਹੀਂ ਚਾਹੀਦਾ?
ਹਾਂਜੀ ਹਾਂਜੀ।
ਚਾਹੀਦਾ। ਤੇ ਜੇ ਉਹ ਪੈਂਦਾ, ਉਹ ਇੱਕ ਸਾਡੀ ਗਲਤੀ ਹੈ।
ਬੇਨਤੀ ਆ ਜੀ, ਸਾਡੇ ਆ ਹੁੰਦਾ ਛੱਪੜ ਜਿੱਥੇ ਆਪਾਂ ਹੁਣ ਇਸ ਮੌਕੇ ਤੇ ਖੜੇ, ਇਹ ਦੋ ਤਿੰਨ ਵਾਰੀ ਸੰਗਤਾਂ ਨੇ ਖਾ ਲਿਆ।
ਜੀ ਜੀ
ਇਹ ਇਹ ਹੁੰਦਾ ਸੀ ਜੀ ਪਹਿਲਾਂ, ਇਹ ਸ਼ਾਮਲਾਟ ਆ ਹੁਣ।
ਜੀ ਆਹ ਛੱਪੜ ਪਹਿਲਾਂ ਹੁੰਦਾ ਸੀ, ਠੀਕ ਹੈ। ਪਾਣੀ
ਅੱਛਾ, ਛੱਪੜ ਨਹੀਂ। ਅੱਛਾ, ਇਹਦੇ ਵਿੱਚ ਪਾਣੀ ਦੇ ਬੋ ਆਉਣ ਲੱਗੀ ਘਰਾਂ 'ਚ ਪਾਣੀ ਦਾ।
ਜੀ। ਉਹਦਾ ਪਾਣੀ ਕਿੱਥੇ ਜਾਂਦਾ ਉਹ ਵੀ ਤੁਹਾਨੂੰ ਸਾਰਾ ਦਿਖਾ ਦਾਂਗੇ। ਪਾਣੀ ਨੂੰ ਤਾਂ ਕੋਈ ਨੋ ਪ੍ਰੋਬਲਮ, ਪਾਣੀ ਤਾਂ ਉੱਥੇ ਜਿੰਨਾ ਕੁ ਜਾਂਦਾ ਵਾ ਉਦੋਂ ਜ਼ਿਆਦਾ ਤਾਂ ਅਸੀਂ ਵਰਤ ਸਕਦੇ। ਪਿੰਡ ਦੇ ਵਿੱਚ ਸਾਰੇ ਵਿੱਚ ਉਹ ਲੱਗਾ ਹੋਇਆ।
ਉਹ ਅਸੀਂ ਇਹੋ ਜਿਹਾ ਕੰਮ ਕੋਈ ਦੇਖਿਆ ਨਹੀਂ ਜੀ, ਸਾਨੂੰ ਇਹਦੇ ਬਾਰੇ ਜਾਣਕਾਰੀ ਹੈ ਨਹੀਂ ਜੀ।
ਨਹੀਂ ਫਿਰ ਤੁਹਾਨੂੰ ਦਿਖਾਉਣੇ ਬਸ ਇਹਦੇ ਵਾਸਤੇ ਅਸੀਂ ਕਹਿੰਦੇ ਤੁਸੀਂ ਚਿੰਤਤ ਨਾ ਹੋ, ਤੁਹਾਨੂੰ ਰਾਹ ਪਾਵਾਂਗੇ ਕਿ ਜਿਹੜੀ ਸਾਡੀ ਗਾਂਹ ਆਉਣ ਵਾਲੀ ਪੀੜ੍ਹੀਆਂ ਦੀ ਵੀ ਸਮੱਸਿਆ ਨਾ ਰਵੇ।
ਤੋਂ ਹਾਲੇ ਕੋਈ ਸਾਡੇ
ਜੇ ਆਪਾਂ ਗੰਦਾ ਪਾਣੀ ਥੱਲੇ ਇਸ ਧਰਤੀ 'ਚ ਵੀ ਰਜਾ ਦਾਂਗੇ ਤਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਜ਼ਰੂਰ ਦਿੱਕਤ ਹੋਊਗੀ, ਥੱਲੇ ਤੋਂ ਥੱਲੇ ਭਾਲਣਗੇ। ਜਿੰਨਾ ਅਸੀਂ ਡੂੰਘਾ ਪਾਣੀ ਲੈਂਦੇ ਹਾਂ ਨਾ, ਉਨੀ ਚਿਰ ਹੋਵੇ ਜਵਾਨ ਤੁਸੀਂ ਨਿਸ਼ਾਨੀ ਲਾਓ, ਰੌਲਾ ਖਤਮ।
ਇੱਥੇ ਲਈ ਆਉਂਦੇ ਕਈਆਂ ਕਿੱਥੇ ਆ ਬਈ? ਮਹਾਰਾਜ ਸਤਨਾਮ ਜੀਓ।
ਵਾਹਿਗੁਰੂ ਬੋਲੇ ਸੋ ਨਿਹਾਲ। ਨਾਨਕ ਤੇਰੀ ਜੈ ਹੋਵੇ, ਗੁਰੂ ਨਾਨਕ ਤੇਰੀ ਜੈ ਹੋਵੇ, ਕਿ ਤੇਰੀ ਜੈ ਹੋਵੇ, ਗੁਰੂ ਨਾਨਕ ਤੇਰੀ ਜੈ ਹੋਵੇ, ਜੁਗ ਚਾਰੀ, ਗੁਰੂ ਨਾਨਕ ਤੇਰੀ ਜੈ ਹੋਵੇ, ਗੁਰੂ ਨਾਨਕ ਤੇਰੀ ਜੈ ਹੋਵੇ।
ਬਾਬਾ ਜੀ, ਕੱਲ ਜਿਹੜੀ ਤੁਸੀਂ ਮੁਹਿੰਮ ਵਿੱਢੀ ਹੈ
ਜੀ।
ਉਹਨੂੰ ਹਿੱਸਾ ਪਾਉਣ ਲਈ ਮਿੱਥੇ ਸਮੇਂ ਉੱਤੇ ਲੋਕ ਆਪਣੇ ਆਪਣੇ ਸੰਦਾਂ ਸਮੇਤ ਸੁਲਤਾਨਪੁਰ ਪਹੁੰਚ ਰਹੇ ਹਨ।
ਕਾਰ ਸੇਵਾ ਸ਼ੁਰੂ ਹੋਣ ਤੋਂ ਪਹਿਲਾਂ ਸਮੂਹ ਸੰਗਤ ਕਾਰਜ ਦੀ ਕਾਮਯਾਬੀ ਲਈ ਅਰਦਾਸ ਵਿੱਚ ਜੁੜੀ ਹੈ।
ਸਤਿਗੁਰ ਸੱਚੇ ਪਾਤਸ਼ਾਹ ਜੀਓ, ਇਸ ਪਵਿੱਤਰ ਵੇਈਂ ਦੇ ਵਿੱਚ ਗੰਧ ਪਾ ਕੇ ਜੋ ਇਹਦੀ ਦੁਰਦਸ਼ਾ ਹੋਈ, ਸਤਿਗੁਰ ਸੱਚੇ ਪਾਤਸ਼ਾਹ ਜੀਓ, ਸਾਰੀਆਂ ਗੁਰਸੰਗਤਾਂ, ਸਾਰਾ ਸਿੱਖ ਸਮਾਜ। ਬਹੁਤ ਵੱਡੀ ਜਿਹੜੀ ਹੈ ਨਮੋਸ਼ੀ ਦੀ ਗੱਲ ਆ, ਜਿਹੜਾ ਸੁਲਤਾਨਪੁਰ ਦੇ ਵਿੱਚ ਸੀਵਰੇਜ ਪੈ ਰਿਹਾ, ਸੁਲਤਾਨਪੁਰ ਇਨਸਾਨ ਪਿਸ਼ਾਬ ਕਰ ਰਿਹਾ। ਸੋ ਗੁਰਮੁਖ ਪਿਆਰਿਓ, ਕਿੱਥੇ ਹੋ ਰਿਹਾ ਜਾਂ ਕਾਲੇ ਵਿੱਚ ਬੈਠ ਕੇ ਉਹ ਲੈਟਰਨ ਬੈਠਾ, ਪਰ ਉਹ ਕਿੱਥੇ ਜਾ ਰਹੀ ਆ? ਉਹ ਗੁਰੂ ਚਰਨਾਂ ਵਿੱਚ ਜਾ ਰਹੀ ਆ, ਸੁਲਤਾਨਪੁਰ ਦੀ ਪਾਵਨ ਧਰਤੀ ਤੇ ਪਹੁੰਚ ਰਹੀ ਹੈ। ਇਹ ਇੱਥੋਂ ਤੱਕ ਹੀ ਸੀਮਤ ਨਹੀਂ, ਦੋਵੇਂ ਦਰਿਆ ਤੇ ਦੋ ਵੇਈਆਂ ਹਰੀਕੇ ਹੈੱਡ ਦੇ ਉੱਤੇ ਇਕੱਠੇ ਹੁੰਦੇ ਆ। ਇਹੀ ਪਾਣੀ ਜਾ ਕੇ ਰਾਜਸਥਾਨ ਦੇ ਵਿੱਚ ਸਾਡੇ ਭੈਣ ਭਰਾਈ, ਸਾਡੇ ਰਿਸ਼ਤੇਦਾਰ, ਸਾਕ ਸੰਬੰਧੀ ਗੁਰੂ ਕੇ।
ਦੇ ਪੱਕੇ ਬੰਦੋਬਸਤ ਕੀਤੇ ਗਏ ਹਨ। ਇਹਨਾਂ ਪਾਈਪਾਂ ਨੂੰ ਤੋੜਨ ਦੀ ਥਾਂ ਮੁੱਢ ਤੋਂ ਬੰਦ ਕਰਨਾ ਠੀਕ ਸਮਝਿਆ ਗਿਆ।
ਹੌਲੀ ਹੌਲੀ ਅੱਠ ਨੌ ਤਾਈਂ ਪੂਰਾ ਰੰਗ ਫੜ ਗਿਆ।
ਹੁਸ਼ਿਆਰਪੁਰ।